ਹੈਲੋ ਜੀ, ਸਤਿ ਸ਼੍ਰੀ ਅਕਾਲ। ਆਜੋ ਕਰੀਏ ਆਪਾਂ ਸੋਹਣਾ ਜਿਹਾ Hairstyle. ਉਹਦੇ ਵਾਸਤੇ ਆਪਾਂ ਲਵਾਂਗੇ ਤਿੰਨ ਸੈਕਸ਼ਨ ਤੇ ਤਿੰਨੋਂ ਸੈਕਸ਼ਨ ਆਪਾਂ ਇੱਕੋ ਜਿਹੇ ਲੈਣੇ ਆ। ਤੇ ਹੁਣ ਆਪਾਂ ਇੱਕ ਬਾਹਰੋਂ ਵਾਲ ਐਡ ਕਰਨਾ ਵਾਲਾਂ ਵਾਲੀ ਸਾਈਡ ਤੋਂ। ਉਧਰੋਂ ਆਪਾਂ ਹੇਅਰ ਚੱਕ ਲਈ ਤੇ ਆਪਾਂ ਉਹਨੂੰ ਇੱਧਰ ਟਵਿਸਟ ਨਹੀਂ ਕਰਨਾ, ਜਸਟ ਆਪਾਂ ਲੈ ਕੇ ਆਉਣਾ। ਤੇ ਜਿਹੜੇ ਆਪਣੇ ਇੱਧਰ ਸੈਕਸ਼ਨ ਹੋਊਗਾ ਨਾ, ਉਹਨੂੰ ਆਪਾਂ ਪਰਲੇ ਸੈਕਸ਼ਨ ਦੀਆਂ ਦੋ ਪਾਰਟੀਸ਼ਨ ਕਰਕੇ ਇੱਧਰਲੇ ਦੋ ਵਾਲ ਆ ਉਹ ਆਪਾਂ ਉਹਦੇ ਵਿੱਚ ਮਿਕਸ ਕਰ ਲੈਣੇ ਆ। ਸ਼ਾਇਦ ਸਮਝ 'ਚ ਨਹੀਂ ਆਇਆ, ਫਿਰ ਦੱਸਦੀ ਹਾਂ। ਆਪਾਂ ਉੱਧਰੋਂ ਇੱਕ ਸਟੈਂਡ ਚੱਕਾਂਗੇ, ਇੱਕ ਵਾਲ ਚੱਕਾਂਗੇ, ਉਹਦੇ ਉੱਪਰ ਦੀ ਇੱਧਰ ਤਾਂ ਲੈ ਆਵਾਂਗੇ, ਪਰ ਇੱਧਰਲੇ ਜਿਹੜੇ ਦੋ ਵਾਲ ਮੇਰੇ ਇਹ ਵਾਲੇ ਹੈਂਡ ਦੇ ਵਿੱਚ ਨਾ, ਹਾਂ, ਆਪਾਂ ਉੱਧਰ ਦੋ ਵਾਲਾਂ ਦਾ ਪਾਰਟੀਸ਼ਨ ਕਰਕੇ ਉਹਦੇ ਵਿੱਚ ਐਡ ਕਰ ਦੇਣੇ ਆ। ਹੁਣ ਫੇਰ ਆਪਾਂ ਕੀ ਕਰਨਾ, ਆਪਾਂ ਉੱਧਰੋਂ ਇੱਕ ਵਾਲ ਚੱਕਾਂਗੇ, ਮਤਲਬ ਇੱਕ ਸਟੈਂਡ ਚੱਕਣਾ ਏ, ਠੀਕ ਹੈ। ਉੱਧਰ ਵਾਲੇ ਵਾਲ ਦੇ ਹੀ ਆਪਾਂ ਦੋ ਪਾਰਟੀਸ਼ਨ ਕਰ ਲੈਣੀ ਆ, ਜਿਹੜਾ ਉੱਧਰ ਗੋਲਡ ਦੀ ਰਿੰਗ ਪਾਈ ਉੱਧਰਲੇ ਪਾਸੇ ਆ, ਤੇ ਆਪਾਂ ਇਹ ਹਾਂ ਦੋ ਪਾਰਟੀਸ਼ਨ ਕਰ ਲਏ। ਇੱਧਰਲੇ ਦੋ ਵਾਲਾਂ ਨੂੰ ਉਹ ਦੋ ਵਾਲਾਂ ਦੇ ਵਿੱਚ ਐਡ ਕਰ ਦੇਣਾ, ਜਿਹੜਾ ਆਪਾਂ ਚੱਕਿਆ ਸੀ ਉਹਨੂੰ ਆਪਾਂ ਇੱਧਰ ਛੱਡ ਦੇਣਾ, ਠੀਕ ਹੈ ਜੀ। ਹਾਂਜੀ, ਹੁਣ ਫੇਰ ਆਪਾਂ ਕੀ ਕਰਨਾ, ਆਪਾਂ ਉੱਧਰੋਂ ਵਾਲ ਚੱਕਾਂਗੇ, ਇੱਧਰ ਲੈ ਆਵਾਂਗੇ, ਉਹ ਵਾਲੇ ਦੇ ਦੋ ਪਾਰਟੀਸ਼ਨ ਕਰਾਂਗੇ, ਜਿਹੜੇ ਇਹ ਦੋ ਵਾਲ ਨੇ ਇੱਧਰ ਵਾਲੇ, ਹਾਂ, ਇਹਨਾਂ ਨੂੰ ਉਹਦੇ ਵਿੱਚ ਦੋ ਦੇ ਵਿੱਚ ਐਡ ਕਰ ਦਾਂਗੇ। ਇੱਧਰ ਤਾਂ ਆਪਣੇ ਕੋਲ ਦੋ ਹੋਣਗੇ, ਪਰ ਪਰਲੀ ਪਾਸੇ ਤੋਂ ਦੋ ਆਪਾਂ ਆਪ ਬਣਾਉਣੇ ਆ ਬਾਅਦ ਵਿੱਚ, ਪਾਸੇ ਤੋਂ ਵਾਲ ਚੱਕਣ ਤੋਂ ਬਾਅਦ। ਹੁਣ ਫਿਰ ਆਪਾਂ ਪਾਸੇ ਤੋਂ ਵਾਲ ਚੱਕਿਆ, ਉਧਰ ਵਾਲੇ ਤੇ ਦੋ ਪਾਰਟ ਬਣਾ ਲੈਣੇ ਆ। ਇਹ ਜਿਹੜੇ ਦੋ, ਹਾਂ, ਦੋ ਪਾਰਟ ਬਣਾ ਲਏ, ਇਹ ਦੋ ਪਾਰਟ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਆ, ਠੀਕ ਹੈ। ਜਿਹੜਾ ਆਪਾਂ ਚੱਕਦੇ ਉਹਨੂੰ ਆਪਾਂ ਛੱਡੀ ਜਾਣਾ। ਫਿਰ ਆਪਾਂ ਉਧਰੋਂ ਵਾਲ ਚੱਕਿਆ, ਉਹਦੇ ਦੋ ਸਟੈਂਡ ਬਣਾਏ, ਦੋ ਸੈਕਸ਼ਨ ਕੀਤੇ। ਇੱਧਰ ਜਿਹੜੇ ਦੋ ਸੀਗੇ ਇੱਧਰ ਮੇਰੇ ਹੱਥ 'ਚ, ਹਾਂ, ਇਹ ਦੋਵੇਂ ਆਪਾਂ ਉੱਧਰ ਐਡ ਕਰਤੇ। ਸੇਮ ਇਸੇ ਤਰੀਕੇ ਨਾਲ ਆਪਾਂ ਕਰ ਸਕਦੇ ਜਿੱਥੋਂ ਤੱਕ ਆਪਾਂ ਕਰਨਾ ਚਾਹੁੰਦੇ ਆ। ਵਾਲ ਚੱਕੇ, ਉਹਦੇ ਦੋ ਸੈਕਸ਼ਨ ਬਣਾਏ, ਹਾਂਜੀ, ਇੱਧਰਲੇ ਦੋ ਜਿਹੜੇ ਉਹਦੇ ਵਿੱਚ ਐਡ ਕੀਤੇ। ਇਹ ਜਿਹੜਾ ਚੱਕਦੇ ਉਹਨੂੰ ਸੇਮ ਉਸੇ ਤਰੀਕੇ ਨਾਲ ਛੱਡੀ ਜਾਣਾ, ਆਪਾਂ ਉਹਨਾਂ ਨੂੰ ਟਾਈਟ ਕਰ ਸਕਦੇ ਹਾਂ। ਪਹਿਲਾਂ ਸਿੰਗਲ ਵਾਟਰਫਾਲ ਹੁੰਦਾ ਸੀ, ਉਹ ਬੜਾ Easy ਆ, ਉਹ ਟਵਿਸਟ ਕਰ ਕਰਕੇ ਛੱਡਦੇ ਆ, ਬਟ ਇਹਦੇ ਵਿੱਚ ਕਿੰਨੀ ਸੋਹਣੀ ਬਰੇਡ ਬਣ ਰਹੀ ਉੱਪਰ, ਬਹੁਤ ਪਿਆਰੀ ਲੱਗਦੀ ਆ ਇਹ। ਇਸੇ ਤਰੀਕੇ ਨਾਲ ਤੁਸੀਂ ਦੋਨੋਂ ਸਾਈਡ ਵੀ ਕਰ ਸਕਦੇ ਹੋ ਤੇ ਨੀਚੇ ਕਰਲਸ ਪਾਉਣੇ ਕਰਲਸ ਪਾ ਸਕਦੇ ਹੋ, ਸਟ੍ਰੇਟ ਰੱਖਣੇ ਸਟ੍ਰੇਟ ਕਰ ਸਕਦੇ ਹੋ। ਤੇ ਉਹਦੇ ਵਾਸਤੇ ਆਪਾਂ ਸਿੰਪਲ ਮਿੱਡੀ ਕਰ ਲੈਣੀ, ਜਿਵੇਂ ਆਪਾਂ ਨਾਰਮਲ ਕੋਈ ਮਿੱਡੀ ਕਰਦੇ ਹਾਂ ਉਸੇ ਤਰੀਕੇ ਨਾਲ ਆਪਾਂ ਮਿੱਡੀ ਕਰਾਂਗੇ। ਔਰ ਉਹਦੇ ਲਈ ਵੀ ਆਪਾਂ ਤਿੰਨ ਸੈਕਸ਼ਨ ਜਿਹੜੇ ਉਹ ਲੈਣੇ ਆ। ਹੁਣ ਆਪਾਂ ਸਭ ਤੋਂ ਪਹਿਲਾਂ ਸੈਕਸ਼ਨ ਜਿਹੜੇ ਆ ਇੱਕੋ ਜਿਹੇ ਸੈਕਸ਼ਨ ਲਵਾਂਗੇ, ਤਿੰਨੋਂ ਸੈਕਸ਼ਨ ਜਿਹੜੇ ਆਪਾਂ ਇੱਕ ਸਾਰ ਹੀ ਲਵਾਂਗੇ। ਤੇ ਉਹਦੇ ਵਿੱਚ ਆਪਾਂ ਕੀ ਕਰਨਾ ਵਾ ਕਿ ਇਹਨੂੰ ਟਵਿਸਟ ਉੱਦਾਂ ਹੀ ਕਰ ਲੈਣਾ ਵਾ। ਇੱਕ ਵਾਰ ਆਪਾਂ ਟਵਿਸਟ ਕਰ ਲਿਆ ਔਰ ਜਿਹੜੀ ਮਿੱਡੀ ਆਪਾਂ ਕੀਤੀ ਆ ਇਹਨੂੰ ਵੀ ਉਹਦੇ ਵਾਲਾਂ ਦੇ ਨਾਲ ਟਵਿਸਟ ਕਰ ਲੈਣਾ। ਹੁਣ ਇਹਦੇ ਵਿੱਚ ਇੱਕ ਸਾਈਡ ਤੋਂ ਤਾਂ ਆਪਾਂ ਸਿੱਧੀ ਗੁੱਤ ਕਰਨੀ ਆ ਔਰ ਇੱਕ ਸਾਈਡ ਤੋਂ ਆਪਾਂ ਪੁੱਠੀ ਗੁੱਤ ਕਰਨੀ ਆ। ਲਾਈਕ ਹੁਣ ਆਪਾਂ ਨੂੰ ਪਤਾ ਆਪਾਂ ਇੱਕ ਗੁੱਤ ਕਰਦੇ ਨੇ ਜਿਹਦਾ ਵਾਲ ਸੈਂਟਰ ਵਾਲਾ ਉੱਪਰ ਆਉਂਦਾ ਵਾ ਤੇ ਇੱਕ ਆਪਾਂ ਕਰਦੇ ਨੇ ਨੀਚੇ ਜਾਂਦਾ ਵਾ। ਤੁਸੀਂ ਇਹਨੂੰ ਬੜੇ ਧਿਆਨ ਨਾਲ ਦੇਖੋ, ਇਹ ਵੀ ਆਪਾਂ ਉਸੇ ਤਰੀਕੇ ਨਾਲ ਕਰਨਾ। ਤੇ ਮਿੱਡੀ ਨੂੰ ਤਾਂ ਆਪਸ 'ਚ ਟਵਿਸਟ ਕਰਨਾ, ਬਟ ਜਦੋਂ ਆਪਸ 'ਚ ਟਵਿਸਟ ਕੀਤਾ ਤਾਂ ਦੂਜਾ ਵਾਲ ਜਿਹੜਾ ਮਿੱਡੀ ਦੇ ਉੱਪਰ ਆ ਜਾਊਗਾ, ਇੱਧਰ ਵਾਲਾ ਵਾਲ ਨੀਚੇ ਦੀ ਇੱਧਰ ਆਊਗਾ, ਠੀਕ ਹੈ। ਹੁਣ ਆਪਾਂ ਇਹਨੂੰ ਟਵਿਸਟ ਕਰ ਲਿਆ, ਠੀਕ ਹੈ। ਹੁਣ ਉਹ ਵਾਲ ਉੱਪਰ ਦੀ ਆ ਜਾਏਗਾ, ਹੁਣ ਆਪਾਂ ਫੇਰ ਇੱਧਰੋਂ ਬਲ ਲੈਣਾ ਵਾ, ਟਵਿਸਟ ਕਰਕੇ ਇਹ ਉੱਪਰ ਆ ਗਿਆ, ਠੀਕ ਹੈ। ਹੁਣ ਆਪਾਂ ਉਧਰੋਂ ਫੇਰ ਇੱਧਰ ਨੀਚੇ ਵੱਲ ਨੂੰ ਲੈਣਾ ਵਾ, ਠੀਕ ਹੈ। ਟਵਿਸਟ ਕਰ ਲਿਆ, ਆਪਾਂ ਇੱਧਰੋਂ ਉੱਪਰ ਵੱਲ ਨੂੰ ਲੈਣਾ। ਬਹੁਤ Easy ਤੇ ਇਹ ਵੀ ਬੜਾ ਸੋਹਣਾ Hairstyle ਬਣੂਗਾ, ਤੁਸੀਂ ਐਂਡ ਤੱਕ ਇਹਦੇ ਨਾਲ ਜੁੜੇ ਰਹੋ, ਬੜਾ Cute Hairstyle ਬਣਨਾ ਏ। ਇਸੇ ਤਰੀਕੇ ਨਾਲ ਇੱਕ ਉੱਪਰ ਤੇ ਇੱਕ ਨੀਚੇ ਵੱਲ ਦੀ ਸਟੈਂਡ ਜਿਹੜਾ ਇਹ ਆਏਗਾ। ਬਹੁਤ ਸੋਹਣਾ Hairstyle ਲੱਗਦਾ ਇਹ, ਪਹਿਲਾਂ ਨਾਲੋਂ ਵੀ ਬੜਾ ਵਧੀਆ ਲੱਗਦਾ। ਇਹ ਬਰੇਡ ਨੇ ਜਿਵੇਂ ਪਾਰਟੀ ਮੇਕਅਪ ਦੇ ਵਿੱਚ, ਸੌਰੀ ਪਾਰਟੀ Hairstyle ਦੇ ਵਿੱਚ ਕਰਨੀਆਂ ਵਾ, ਜਿੱਦਾਂ ਤੁਹਾਨੂੰ ਲੁੱਕ ਚਾਹੀਦੀ ਹੈ ਕਿਤੇ ਆਉਣ ਜਾਣ ਵੇਲੇ, ਜਦੋਂ ਵੀ ਤੁਹਾਨੂੰ ਲੱਗਦਾ ਕਿ ਅਸੀਂ ਕੁਝ ਅਲੱਗ ਜਿਹਾ Hairstyle ਕਰਨਾ, ਤਾਂ ਤੁਸੀਂ ਇਹ ਵਾਲੇ Hairstyle ਕਰ ਸਕਦੇ ਹੋ। ਬੜੇ ਹੀ ਪਿਆਰੇ Hairstyle ਲੱਗਦੇ ਆ, ਜਿਵੇਂ ਫਰੈਂਚ ਵਗੈਰਾ ਚੱਲਦੀਆਂ ਬਹੁਤ ਨੇ ਅੱਜ ਕੱਲ੍ਹ, ਬਟ ਇਹ ਹੈ ਕਿ ਕਾਫੀ ਪੁਰਾਣੀ ਆ ਟਵਿਸਟਿੰਗ ਫਰੈਂਚ, ਇਹ ਉਹਨਾਂ ਨਾਲੋਂ ਹਟ ਕੇ ਥੋੜ੍ਹਾ ਜਿਹਾ ਅਲੱਗ ਲੱਗਦਾ, ਬਟ ਪਿਆਰੇ ਬਹੁਤ ਲੱਗਦੇ ਆ। ਤੇ ਐਂਡ ਤੇ ਜਾ ਕੇ ਆਪਾਂ ਜਿਹੜੀ ਆ ਮਿੱਡੀ ਆ ਉਹ ਉਹਨੂੰ ਫੜ ਕੇ ਆਪਾਂ ਥੋੜ੍ਹਾ ਜਿਹਾ ਖਿੱਚਾਂਗੇ, ਪੁਸ਼ ਕਰਾਂਗੇ, ਤਾਂ ਬੜਾ ਹੀ ਪਿਆਰਾ ਜਿਹੜਾ Hairstyle ਆ ਬਣ ਕੇ ਤਿਆਰ ਹੋ ਜਾਊਗਾ। ਜਿਹੜਾ ਆਪਾਂ ਇੱਕ, ਤੁਸੀਂ ਇਹਦੀਆਂ ਇੱਕ ਬਰੇਡ ਵੀ ਕਰ ਸਕਦੇ ਹੋ, ਇਹਦੀਆਂ ਦੋ ਬਰੇਡ ਵੀ ਕਰ ਸਕਦੇ ਹੋ, ਕਿ ਜਿਹੜਾ Hairstyle ਕੀਤਾ ਹੋਇਆ ਵੀ ਬੜਾ ਪਿਆਰਾ ਲੱਗਦਾ ਵਾ। ਤੇ ਹੁਣ ਆਪਾਂ ਇਹਨੂੰ ਇੱਦਾਂ ਕਰਕੇ ਖਿੱਚ ਦੇਣਾ। ਹਾਂ, ਜਿਵੇਂ ਆਪਾਂ ਬੁਣਿਆ ਹੁੰਦਾ ਨਾ ਕੋਈ ਚੀਜ਼ ਬੁਣਦੇ ਆ, ਬੁਣਤੀ ਕੋਈ ਸਿਲਾਈਆਂ ਦੇ ਨਾਲ, ਕਰੋਸ਼ੀ ਨਾਲ, ਉਸ ਟਾਈਪ ਇਹ ਬੁਣਤੀ ਜਿਹੜੀ ਬਣ ਜਾਂਦੀ ਹੈ। ਬੜਾ ਹੀ ਪਿਆਰਾ Hairstyle ਲੱਗਦਾ। ਤੁਸੀਂ ਇਹਨੂੰ ਕਿਸੇ ਤਰੀਕੇ ਨਾਲ ਵੀ ਜਿੱਥੇ ਵੀ ਆਪਣੇ ਪਾਰਟੀਸ਼ਨ ਦੇ ਅਕੋਰਡਿੰਗ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਵੱਧ ਵੀ ਜਿਹੜਾ ਉਹ ਖਿੱਚ ਕੇ ਦਿਖਾਤਾ ਵਾ, ਥੋੜ੍ਹਾ ਲੂਜ਼ ਰੱਖਣਾ ਤੇ ਲੂਜ਼ ਵੀ ਤੁਸੀਂ ਇਹਨੂੰ ਰੱਖ ਸਕਦੇ ਹੋ। ਬੜਾ ਹੀ ਸੋਹਣਾ Hairstyle ਲੱਗਦਾ ਵਾ। ਤੇ ਪਿਨ ਅਪ ਵਗੈਰਾ ਕਰਕੇ ਜਦੋਂ ਆਪਾਂ ਕੋਈ ਸਟਾਈਲਿਸ਼ ਪਿੰਨ ਲਗਾਵਾਂਗੇ ਤਾਂ ਬੜਾ ਸੋਹਣਾ ਲੱਗੂਗਾ। ਤੇ ਇਸ ਤੋਂ ਬਾਅਦ ਵੀ ਹੁਣ ਆਪਾਂ ਤੁਹਾਨੂੰ ਇੱਕ Hairstyle ਦਿਖਾਵਾਂਗੇ, ਉਹ ਪਾਰਟੀ ਲੁੱਕ ਦੇ ਵਿੱਚ ਬੜਾ ਹੀ ਪਿਆਰਾ ਲੱਗਣ ਵਾਲਾ ਵਾ। ਅਗਰ ਉਹਦੇ ਉੱਪਰ ਸੋਹਣੀ ਜਿਹੀ ਅਸੈਸਰੀ ਲਗਾਓਗੇ ਤਾਂ ਹੋਰ ਵੀ ਜ਼ਿਆਦਾ ਜਿਹੜਾ ਮਤਲਬ ਖਿਲ ਕੇ ਆਊਗਾ, ਬਹੁਤ ਸੋਹਣਾ ਲੱਗੂਗਾ। ਅੱਜ ਹੁਣ ਆਪਾਂ ਥਰਡ Hairstyle ਕਰਦੇ ਹਾਂ। ਉਹਦੇ ਵਿੱਚ ਆਪਾਂ ਕੀ ਕਰਨਾ, ਆਪਾਂ ਪੋਨੀ ਕਰ ਲੈਣੀ ਹੈ ਸੈਂਟਰ ਦੇ ਵਿੱਚ, ਛੋਟੀ ਜਿਹੀ ਬਾਲ ਜਿਵੇਂ ਆਪਾਂ ਕਲੈਕਟ ਕਰ ਲੈਂਦੇ ਹਾਂ ਉਸ ਤਰੀਕੇ ਨਾਲ ਆਪਾਂ ਪੋਨੀ ਕਰ ਲੈਣੀ ਆ। ਤੇ ਹੁਣ ਆਪਾਂ ਇਹਦੇ ਨਾਲ ਸਾਈਡਸ ਤੋਂ ਵਾਲ ਲੈ ਲੈ ਕੇ ਤੇ ਇੱਕ ਵਾਰ ਤਾਂ ਆਪਾਂ ਸਾਰੇ ਥੋੜ੍ਹੇ ਥੋੜ੍ਹੇ ਪਾਰਟ ਲੈ ਕੇ ਆਪਾਂ ਰਬੜ ਹੀ ਪਾਣੀ ਆ। ਥੋੜ੍ਹੇ ਥੋੜ੍ਹੇ ਪਾਰਟੀਸ਼ਨ ਲੈ ਕੇ ਸੈਵਨ ਸਿਕਸ ਪਾਰਟ ਆਪਾਂ ਲਵਾਂਗੇ, ਉਹਦੇ ਵਿੱਚ ਸਾਰਿਆਂ ਦੇ ਵਿੱਚ ਆਪਾਂ ਰਬੜ ਐਡ ਕਰਾਂਗੇ। ਇਸੇ ਤਰੀਕੇ ਨਾਲ ਤੁਸੀਂ ਕਰੀ ਜਾਣੇ ਆ। ਸੇਮ ਜਿਹੜੀ ਪਾਰਟੀਸ਼ਨ ਆ ਸੇਮ ਰੱਖਣੀ ਆ, ਇਹ ਨਹੀਂ ਕਿ ਕੋਈ ਜ਼ਿਆਦਾ ਵੱਡਾ ਲੈ ਲੈਣਾ, ਕੋਈ ਜ਼ਿਆਦਾ ਛੋਟਾ ਲੈ ਲੈਣਾ, ਸੇਮ ਹੀ ਪਾਰਟੀਸ਼ਨ ਦੇ ਵਿੱਚ ਰੱਖਿਓ ਤੇ ਬੜਾ ਵਧੀਆ Hairstyle ਬਣਨਾ ਹੈ, ਬੜੀ ਵਧੀਆ ਲੁੱਕ ਆਣੀ ਹੈ ਇਹਦੀ। ਤੇ ਜਿਹੜਾ ਆਪਾਂ ਫੰਕਸ਼ਨ ਦੇ ਵਿੱਚ, ਮੈਰਿਜ ਦੇ ਵਿੱਚ, ਕਿਸੇ ਵੀ ਫੰਕਸ਼ਨ ਤੇ, ਜਿਵੇਂ ਹਲਦੀ ਫੰਕਸ਼ਨ ਆ ਕਿਸੇ ਦਾ ਆਪਦਾ ਖੁਦ ਦਾ, ਚਾਹੇ ਕੋਈ ਮਹਿੰਦੀ ਫੰਕਸ਼ਨ ਆ, ਕੋਈ ਵੀ ਅੰਗੇਜਮੈਂਟ ਫੰਕਸ਼ਨ ਆ, ਕੋਈ ਵੀ, ਤਾਂ ਆਪਾਂ ਉੱਥੇ ਜਿਹੜਾ Hairstyle ਇਹ ਕਰ ਸਕਦੇ ਆ। ਤੇ ਆਪਾਂ ਪ੍ਰੋਪਰ ਉਸੇ ਤਰੀਕੇ ਦੇ ਨਾਲ ਹੀ ਜਿਵੇਂ ਆ ਪਾਰਟੀਸ਼ਨ ਲੈ ਰਹੇ ਆ, ਰਬੜ ਪਾ ਰਹੇ ਆ, ਬਲੈਕ ਕਲਰ ਦੀ ਜਿਹੜੀ ਕੱਚੀ ਰਬੜ ਹੁੰਦੀ ਉਹ ਪਾ ਰਹੇ ਆ, ਕਿਉਂਕਿ ਉਹ ਬਾਅਦ ਵਿੱਚ ਉਤਾਰਨੀ ਵੀ ਸੌਖੀ ਹੋ ਜਾਂਦੀ ਆ। ਤੇ ਆਪਾਂ ਸੇਮ ਜਿੰਨੇ ਜਿੰਨੇ ਆਪਾਂ ਨੂੰ ਰਬੜਾਂ ਚਾਹੀਦੀਆਂ ਪਾਰਟੀਸ਼ਨ ਦੇ ਅਕੋਰਡਿੰਗ ਆਪਾਂ ਉਨੀਆਂ ਹੀ ਆਪਾਂ ਰਬੜਾਂ ਲਗਾ ਲਈਆਂ। ਇਸ ਤੋਂ ਬਾਅਦ ਹੁਣ ਆਪਾਂ ਸਾਈਡ ਤੋਂ ਪਾਰਟੀਸ਼ਨ ਕਰਾਂਗੇ ਵਾਲਾਂ ਦੀ ਤੇ ਸਾਈਡ ਤੋਂ ਵਾਲ ਜਿਹੜੇ ਦੇ ਵਿੱਚ ਮਿਕਸ ਕਰਦੇ ਜਾਵਾਂਗੇ, ਐਡ ਕਰਦੇ ਜਾਵਾਂਗੇ। ਹੁਣ ਆਪਾਂ ਦੋਨੋਂ ਸਾਈਡ ਤੋਂ ਜਿਹੜੇ ਉਹ ਸੈਕਸ਼ਨ ਲੈ ਲਏ ਆ, ਦੋਨੋਂ ਸਾਈਡ ਦੇ ਸੈਕਸ਼ਨ ਲੈ ਕੇ ਆਪਾਂ ਇਹਦੇ ਵਿੱਚ ਦੀ ਜਿਹੜੀ ਆ ਲੰਘਾਵਾਂਗੇ। ਬਹੁਤ ਵਧੀਆ Hairstyle ਬਣਦਾ, ਬਹੁਤ ਜ਼ਿਆਦਾ ਪਿਆਰਾ।
ਹੁਣ ਆਪਾਂ ਇਹਦੇ ਵਿੱਚ ਦੀ ਜਿਹੜੇ ਹੇਅਰ ਆ ਇਹਨਾਂ ਨੂੰ ਨਿਕਾਲਾਂਗੇ ਵਾ, ਠੀਕ ਹੈ। ਫਿਰ ਆਪਾਂ ਇੱਧਰ ਵਾਲੇ ਵੀ ਹੁਣ ਉਹ ਵੀ ਇਹਦੇ ਵਿੱਚ ਦੀ ਹੀ ਹੇਅਰ ਜਿਹੜੇ ਆ ਉਹ ਆਪਾਂ ਇੱਧਰ ਐਡ ਕਰ ਲੈਣੇ ਆ। ਸਾਰੇ ਹੇਅਰ ਤੁਸੀਂ ਇਸੇ ਤਰੀਕੇ ਨਾਲ ਹੀ ਇਹਦੇ ਵਿੱਚ ਉਹਦੀ ਟਵਿਸਟ ਕਰੀ ਜਾਣੀ, ਕ੍ਰੋਸਿੰਗ ਕਰਨੀ ਆ, ਇੱਧਰਲੇ ਉੱਧਰ ਤੇ ਉੱਧਰਲੇ ਇੱਧਰ। ਬੜਾ ਹੀ ਸੋਹਣਾ Hairstyle ਬਣਨਾ, ਬੜਾ ਪਿਆਰਾ ਲੁੱਕ ਬਹੁਤ ਸੋਹਣੀ ਆਉਂਦੀ ਆ। ਤੇ ਜੇ ਤੁਹਾਨੂੰ ਕੋਈ Hairstyle ਨਹੀਂ ਸਮਝ ਆਇਆ ਤਾਂ ਪਲੀਜ਼ ਜ਼ਰੂਰ ਦੱਸਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰਿਓ, ਕਿਉਂਕਿ ਆਪਾਂ ਹਰ ਵੇਲੇ ਚੈਨਲ ਤੇ ਕੋਈ ਨਾ ਕੋਈ ਮੋਟੀਵੇਸ਼ਨਲ ਜਾਂ ਆਪਾਂ ਨੌਲੇਜਫੁਲ ਵੀਡੀਓਜ਼ ਲੈ ਕੇ ਆਉਂਦੇ ਹਾਂ, ਮੇਕਅਪ ਰਿਲੇਟਡ, ਸੂਟਸ ਦੇ ਰਿਲੇਟਡ, Hairstyle ਦੇ ਰਿਲੇਟਡ, ਜਾਂ ਕੋਈ ਘਰ ਵਿੱਚ ਵੀ ਕੋਈ ਚੀਜ਼ ਆ ਉਸ ਦੇ ਰਿਲੇਟਡ ਆਪਾਂ ਤੁਹਾਡੇ ਸਾਹਮਣੇ ਵੀਡੀਓਜ਼ ਲੈ ਕੇ ਆਉਂਦੇ ਹਾਂ। ਇਹ ਵੀ ਵੀਡੀਓ ਤੁਹਾਡੇ ਬਹੁਤ ਕੰਮ ਦੀ ਹੈ, ਕਿਉਂਕਿ ਜਿਨ੍ਹਾਂ ਨੂੰ Hairstyle ਦਾ ਬਹੁਤ ਜ਼ਿਆਦਾ ਸ਼ੌਂਕ ਹੈ ਉਹਨਾਂ ਲਈ ਬਹੁਤ ਹੀ ਮਤਲਬ ਨੌਲੇਜ ਵਾਲੀ ਵੀਡੀਓ ਹੈਗੀ ਆ। ਬਾਕੀ ਐਂਡ ਤੇ ਇਹਦੀ ਲੁੱਕ ਬਹੁਤ ਵਧੀਆ ਆਉਣੀ, ਬਹੁਤ ਵਧੀਆ Hairstyle ਜਿਹੜਾ ਬਣ ਕੇ ਰੈਡੀ ਹੋ ਜਾਏਗਾ। ਤੇ ਆਪਾਂ ਸਾਰੇ ਹੇਅਰ ਜਿਹੜੇ ਇਸੇ ਤਰੀਕੇ ਨਾਲ ਹੀ ਇਸ ਇਹਦੇ ਵਿੱਚ ਦੀ ਐਡ ਕਰੀ ਜਾਣੀ ਆ, ਕ੍ਰੋਸਿੰਗ ਕਰੀ ਜਾਣੀ ਆ। ਤੇ ਜਿਹੜੀਆਂ ਜਿੱਥੇ ਆਪਣੀਆਂ ਰਬੜਸ ਸ਼ੋ ਹੋ ਰਹੀਆਂ, ਇੱਥੇ ਆਪਾਂ ਕੋਈ ਵੀ ਬੀਡਸ ਲਗਾ ਸਕਦੇ ਹਾਂ। ਜੇ ਆਪਾਂ ਨੂੰ ਲੱਗਦਾ ਨਾ ਆਪਣੀ ਰਬੜ ਦਿਖ ਰਹੀ ਹੈ, ਬਲੈਕ ਰਬੜ ਯੂਜ਼ ਕਰਿਓ, ਬਟ ਫਿਰ ਵੀ ਰਬੜ ਦਿਖਦੀ ਨਹੀਂ ਵਧੀਆ ਲੱਗਦੀ ਤਾਂ ਆਪਾਂ ਇਹਦੇ ਉੱਪਰ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਬੀਡਸ ਲਗਾ ਸਕਦੇ ਹਾਂ। ਬਟ ਸਾਡੇ ਕੋਲ ਹੁਣ ਇਸ ਟਾਈਮ ਅਵੇਲੇਬਲ ਨਹੀਂ ਸੀਗੇ ਹੈਗੇ, ਤੇ ਆਪਣੇ ਕੋਲ ਇੱਕ ਅਸੈਸਰੀ ਪਈ ਸੀਗੀ ਤੇ ਆਪਾਂ ਉਹੀ ਲਗਾ ਦਿੱਤੀ ਸੀ। ਲਾਸਟ ਤੇ ਦੇਖਿਓ ਵੀ ਬਹੁਤ ਪਿਆਰੀ ਲੱਗ ਰਹੀ ਆ। Hairstyle ਬਹੁਤ Easy ਨੇ, ਜਿਹੜੇ ਪਹਿਲਾਂ ਵਾਲੇ ਦੋ Hairstyle ਸੀਗੇ ਬਟ ਦੇਖਣ ਨੂੰ ਟਫ ਲੱਗਦੇ ਆ, ਕਰਨ ਵੇਲੇ ਵੀ ਆਪਣਾ ਹੱਥ ਦੋ ਤਿੰਨ ਵਾਰੀ ਨਹੀਂ ਸੈੱਟ ਬੈਠਦਾ, ਬਟ ਜੇ ਤੁਸੀਂ ਕਰਕੇ ਦੇਖੋਗੇ ਤੇ ਬਹੁਤ Easy Hairstyle ਆ, ਬਹੁਤ ਵਧੀਆ Hairstyle ਆ। ਬਾਕੀ ਥੋੜ੍ਹੇ ਯੂਨੀਕ ਆ ਪਹਿਲਾਂ ਨਾਲੋਂ ਜਿਵੇਂ ਆਪਾਂ ਕਰਦੇ ਰਹਿੰਦੇ ਆ। ਤੇ ਇਹਦੇ ਵਿੱਚ ਆਪਾਂ ਬਰੇਡ ਹੀ ਦੱਸੀਆਂ ਤੁਹਾਨੂੰ, ਤੁਸੀਂ ਇੱਦਾਂ ਬਰੇਡ ਬਣਾ ਸਕਦੇ ਹੋ। ਤੇ ਜਿਨ੍ਹਾਂ ਦੇ ਲੈਂਥੀ ਹੇਅਰ ਆ, ਕਟਿੰਗ ਵਗੈਰਾ ਨਹੀਂ ਹੋਈ, ਉਹਨਾਂ ਲਈ ਤਾਂ ਬਹੁਤ ਜ਼ਿਆਦਾ ਵਧੀਆ, ਬਹੁਤ ਸੋਹਣੇ Hairstyle ਜਿਹੜੇ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਹਦੇ ਵਿੱਚ ਆਪਾਂ ਸੇਮ ਇਸੇ ਤਰੀਕੇ ਨਾਲ ਐਂਡ ਤੱਕ ਕਰਦੇ ਰਵਾਂਗੇ ਤਾਂ ਆਪਣੀ ਜਿਹੜੀ ਹੁਣ ਬਰੇਡ ਆ ਉਹ ਖਤਮ ਹੋਣ ਵਾਲੀ ਹੈ, ਆਲਮੋਸਟ ਕੰਪਲੀਟ ਹੋਣ ਵਾਲੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲੁੱਕ ਕਿੰਨੀ ਪਿਆਰੀ ਲੱਗ ਰਹੀ ਹੈ, ਲੂਜ਼ ਲੂਜ਼ ਹੇਅਰ ਬਹੁਤ ਸੋਹਣੇ ਲੱਗ ਰਹੇ ਆ। ਬਾਕੀ ਜਦੋਂ ਤੁਸੀਂ ਰੈਡੀ ਹੁੰਦੇ ਆਪਾਂ ਪ੍ਰੋਪਰ ਮੇਕਅਪ ਕਰਕੇ, ਡਰੈਸ ਵਗੈਰਾ ਵੇਅਰ ਕਰਕੇ, ਤਾਂ ਉਦੋਂ ਤਾਂ ਗੱਲਬਾਤ ਹੀ ਕੋਈ ਹੋਰ ਹੁੰਦੀ ਹੈ ਨਾ। ਬਾਕੀ ਅਸੈਸਰੀ ਲੱਗ ਗਈ ਤਾਂ Hairstyle ਨੂੰ ਚਾਰ ਚੰਦ ਲੱਗ ਜਾਣਗੇ, ਬੜਾ ਪਿਆਰਾ Hairstyle ਲੱਗਣਾ ਜਦੋਂ ਇਸੇ ਉੱਪਰ ਹੀ ਅਸੈਸਰੀ ਜਿਹੜੀ ਆਪਾਂ ਲਗਾ ਦਿੱਤੀ। ਤੇ ਜੇ ਤੁਹਾਨੂੰ Hairstyle ਵਾਕਈ ਵਧੀਆ ਲੱਗਿਆ ਤਾਂ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ Hairstyle ਕਿਵੇਂ ਦਾ ਲੱਗਿਆ। ਹੁਣ ਆਪਣਾ ਐਂਡ ਵਾਲਾ ਪਾਰਟ ਸੀਗਾ, ਇਹਦੇ ਵਿੱਚ ਦੀ ਆਪਾਂ ਜਿਹੜੀ ਕ੍ਰੋਸਿੰਗ ਕਰ ਦਿੱਤੀ ਆ, ਤੇ ਲਾਸਟ ਤੇ ਆਪਾਂ ਇਹਨੂੰ ਰਬੜ ਜਿਹੜੀ ਆਪਾਂ ਰਬੜ ਪਾਉਂਦੇ ਆ ਉਹਦੇ ਨਾਲ ਹੀ ਲੌਕ ਕਰ ਦਿੰਨੇ ਆ, ਕਿਉਂਕਿ ਜਿਹੜੇ ਆਪਣੇ ਵਾਲ ਆ, ਪਾਰਟੀਸ਼ਨ ਆ, ਉਹ ਖਰਾਬ ਨਾ ਹੋਵੇ। ਤੇ ਹੁਣ ਤੁਸੀਂ ਸਾਰੀ ਪਾਰਟੀਸ਼ਨ ਨੂੰ ਆਪਣੇ ਹੱਥ ਨਾਲ ਸੈੱਟ ਕਰ ਦਿਓ, ਸੇਮ ਸੇਮ ਕਰ ਦਿਓ ਸਾਰੇ, ਤੇ ਦੇਖੋ ਤੁਹਾਨੂੰ ਇਹਨਾਂ ਦੀ ਲੁੱਕ ਕਿਵੇਂ ਦੀ ਲੱਗ ਰਹੀ ਹੈ। ਇਹਨਾਂ ਦੀ ਹੇਅਰ 'ਚ ਥੋੜ੍ਹੀ ਥੋੜ੍ਹੀ ਕਟਿੰਗ ਸੀ, ਬਟ ਜੇ ਕਟਿੰਗ ਬਿਲਕੁਲ ਵੀ ਨਾ ਹੋਵੇ ਤਾਂ ਬਹੁਤ ਪਿਆਰੀ ਲੁੱਕ ਆਉਂਦੀ ਹੈ, ਬਹੁਤ ਵਧੀਆ ਜਿਹੜਾ Hairstyle ਉਹ ਬਣਦਾ ਹੈ, ਬਹੁਤ ਪਿਆਰਾ ਲੱਗਦਾ, Cute Hairstyle ਆ। ਬਾਕੀ ਕੋਈ ਵੀ ਇਹਨੂੰ ਕਰ ਸਕਦਾ, ਕੋਈ ਇੱਦਾਂ ਨਹੀਂ ਆ ਕਿ ਕਿਸੇ ਕੋਲੋਂ ਨਹੀਂ ਹੋਣਾ, ਬੜਾ ਸੋਹਣਾ ਲੱਗਦਾ ਵਾ।
ਤੇ ਹੁਣ ਲਾਸਟ ਤੇ ਆਪਾਂ ਇਹਨਾਂ ਦੀ ਕੋਈ ਐਸੈਸਰੀ ਲਗਾ ਸਕਦੇ ਹਾਂ, ਜਿੱਥੇ ਵੀ ਤੁਹਾਨੂੰ ਰਬੜ ਲੱਗ ਰਹੀ ਹੈ, ਕੋਈ ਵੀ ਐਸੈਸਰੀ। ਜੇ ਤੁਸੀਂ ਛੋਟੇ ਛੋਟੇ ਫਲਾਵਰਸ ਲਗਾਉਣੇ ਆ ਤਾਂ ਛੋਟੇ ਛੋਟੇ ਫਲਾਵਰਸ ਵੀ ਲਗਾ ਸਕਦੇ ਹੋ। ਜੋ ਵੀ ਐਸੈਸਰੀ ਤੁਹਾਡੇ ਕੋਲ ਹੈਗੀ ਆ, ਤੁਸੀਂ ਉਹੀ ਐਸੈਸਰੀ ਇਹਦੇ ਉੱਪਰ ਅਰੇਂਜ ਕਰ ਸਕਦੇ ਹੋ। ਤੇ ਲਾਸਟ ਤੇ ਆਪਾਂ ਇਦਾਂ ਹੀ ਥੋੜੇ ਜਿਹੇ ਲੂਜ਼ ਹੇਅਰ ਛੱਡ ਸਕਦੇ। ਜੇ ਕਰਲਸ ਪਾਣੇ ਆ, ਤੁਸੀਂ ਨੀਚੇ ਕਰਲਸ ਵੀ ਪਾ ਸਕਦੇ ਹੋ। ਜੇ ਇੱਦਾਂ ਸਿੰਪਲ ਖੁੱਲੇ ਛੱਡਣੇ ਤਾਂ ਖੁੱਲੇ ਵੀ ਛੱਡ ਸਕਦੇ ਹੋ। ਤੇ ਜਿੱਦਾਂ ਦੀ ਵੀ ਐਸੈਸਰੀ ਤੁਸੀਂ ਲਗਾਣੀ, ਇਹਦੇ ਉੱਪਰ ਲਗਾ ਸਕਦੇ ਹੋ। ਬਹੁਤ ਪਿਆਰੀ ਲੁੱਕ ਲੱਗ ਰਹੀ ਹੈ। ਕੋਈ ਇਹ ਨਹੀਂ ਕਿ ਫੇਸ ਤੇ ਨਹੀਂ ਜੱਚਦਾ, ਬਹੁਤ ਪਿਆਰਾ ਲੱਗਦਾ। ਅਗਰ ਤੁਸੀਂ ਗਾਊਨ ਵਗੈਰਾ ਵੀਅਰ ਕਰ ਰਹੇ ਹੋ ਤਾਂ ਉਹਦੇ ਨਾਲ ਵੀ ਬਹੁਤ ਜਿਹੜਾ ਸੂਟ ਕਰਦਾ। ਤੇ ਹੁਣ ਜਿਹੜੀ ਆਪਣੇ ਕੋਲ ਐਸੈਸਰੀ ਪਈ ਸੀ, ਆਪਾਂ ਉਹ ਇਹਦੇ ਉੱਪਰ ਲਗਾ ਦਿੱਤੀ ਆ ਤੇ ਉਹਦੇ ਨਾਲ ਵੀ ਬੜਾ ਪਿਆਰਾ ਲੱਗ ਰਿਹਾ ਵਾ। ਜਿਹੜੀਆਂ ਰਬੜ ਆ, ਉਹ ਕਾਫੀ ਵਧੀਆ ਤਰੀਕੇ ਨਾਲ ਜਿਹੜੀਆਂ ਹਾਈਡ ਹੋ ਜਾਂਦੀਆਂ ਨੇ ਤੇ ਬੜੀ ਪਿਆਰੀ ਲੁੱਕ ਆਉਂਦੀ ਆ। ਤੇ ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਹ Hairstyle ਕਿਵੇਂ ਦਾ ਲੱਗਿਆ, ਵਧੀਆ ਲੱਗਿਆ?